ਨਸ਼ਾ, ਮੇਰੇ ਤਿੰਨੇ ਬੱਚੇ ਨਸ਼ੇ 'ਚ ਹੀ ਚਲੇ ਗਏ।
ਨਸ਼ੇ ਨੇ ਅੱਜ ਉਜਾੜ ਦਿੱਤਾ ਹੈ ਇੱਕ ਹੋਰ ਹੱਸਦਾ ਵਸਦਾ ਘਰ।
ਆਪਣੇ ਗੋਹੇ ਵਾਲਿਆਂ ਕੋਲ ਦਸ ਦਸ ਵੀਹ ਵੀਹ ਮੰਗ ਕੇ ਰੋਟੀ ਪੂਰੀ ਕਰਦੀ ਹਾਂ। ਤਾਂ ਮੈਂ ਆਦਮੀ ਨਹੀਂ ਸੋਚਿਆ, ਮੇਰਾ ਪਰਿਵਾਰ ਗੁੱਸੇ ਹੁੰਦਾ ਸੀ, ਬੱਚੇ ਨਹੀਂ ਬਣਦੇ। ਮੈਂ ਨਹੀਂ ਬੱਚੇ ਛੱਡ ਕੇ ਨਹੀਂ ਮੁਲਕੋਂ ਮੈਂ ਜਾਣਾ, ਮੈਂ ਬੱਚਿਆਂ ਦੇ ਸਿਰ ਤੇ ਰੰਡ ਕੱਟੂੰਗੀ। ਬਾਕੀ ਅੱਜ ਮੈਨੂੰ ਬੱਚੇ ਸਾਰੇ ਜਵਾਬ ਦੇ ਗਏ ਵੀਰਾ।
ਪਰਿਵਾਰ ਦੇ ਕੋਲ ਨਾ ਤਾਂ ਹੁਣ ਖਾਣ ਨੂੰ ਰੋਟੀ ਹੈ ਤੇ ਨਾ ਹੀ ਅੰਤਿਮ ਸੰਸਕਾਰ ਕਰਨ ਨੂੰ ਪੈਸੇ।
ਘਰ ਦੀ ਹਾਲਤ ਵੇਖੋ ਜਾ ਕੇ, ਮੇਰੇ ਘਰ ਕੁੱਲਾ ਵੀ ਨਹੀਂ। ਅੱਜ ਮੈਨੂੰ ਭੈਣ ਭਰਾਵਾਂ ਨੇ ਇਕੱਠਿਆ ਕਰਕੇ ਦਾਲ ਦਿੱਤੀ, ਮੇਰੇ ਰਿਸ਼ਤੇਦਾਰਾਂ ਨੇ।
ਵੀਡੀਓ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਸ਼ੇਅਰ ਜ਼ਰੂਰ ਕਰ ਦੇਣਾ ਕਿ ਕਿਸ ਤਰੀਕੇ ਨਸ਼ਾ ਪੰਜਾਬ ਨੂੰ ਖਾ ਰਿਹਾ ਹੈ। ਪੰਜਾਬ ਦੇ ਵਿੱਚੋਂ ਨਸ਼ਾ ਤਾਂ ਨਹੀਂ ਮੁੱਕਿਆ, ਪਰ ਨਸ਼ੇ ਕਾਰਨ ਨੌਜਵਾਨ ਪੀੜ੍ਹੀ ਜ਼ਰੂਰ ਮੁੱਕਦੀ ਜਾ ਰਹੀ ਹੈ। ਨਸ਼ਾ ਇੱਕ ਇੱਕ ਕਰਕੇ ਹਰ ਇੱਕ ਪਰਿਵਾਰ ਨੂੰ ਖਾਂਦਾ ਜਾ ਰਿਹਾ ਹੈ। ਤਾਜ਼ਾ ਮਾਮਲਾ ਗੁਰੂ ਨਗਰੀ ਤੋਂ ਸਾਹਮਣੇ ਆਇਆ ਹੈ। ਅੰਮ੍ਰਿਤਸਰ ਨੇੜਲੇ ਪਿੰਡ ਚਾਟੀਵਿੰਡ ਦਾ ਇਹ ਮਾਮਲਾ ਹੈ, ਜਿੱਥੇ ਨਸ਼ੇ ਦੀ ਓਵਰਡੋਜ਼ ਕਾਰਨ ਨੌਜਵਾਨ ਦੀ ਮੌਤ ਹੋ ਗਈ ਹੈ। ਵਿਧਵਾ ਰਾਜਵੀਰ ਕੌਰ ਪਹਿਲਾਂ ਵੀ ਨਸ਼ਿਆਂ ਕਾਰਨ ਆਪਣੇ ਦੋ ਜਵਾਨ ਪੁੱਤ ਗਵਾ ਚੁੱਕੀ ਹੈ। ਹੁਣ ਪਰਿਵਾਰ ਦੇ ਕੋਲ ਅੰਤਿਮ ਰਸਮਾਂ ਪੂਰੀਆਂ ਕਰਨ ਦੇ ਲਈ ਵੀ ਪੈਸੇ ਨਹੀਂ ਨੇ। ਘਰ ਦੇ ਗੁਜ਼ਾਰੇ ਲਈ ਵੀ ਉਹ ਲੋਕਾਂ ਨੂੰ ਗੁਹਾਰ ਲਗਾ ਰਹੀ ਹੈ। ਪਰਿਵਾਰ ਦੇ ਹਾਲਾਤ ਇੰਨੇ ਮਾੜੇ ਨੇ ਕਿ ਖਾਣ ਨੂੰ ਰੋਟੀ ਤੱਕ ਨਹੀਂ ਹੈ।
ਪਰਿਵਾਰ ਦੇ ਵਿੱਚ ਮੇਰੇ ਤਿੰਨ ਬੇਟੇ ਐਸੋ ਹੀ ਲਾਣ ਮੈਂ ਪਾਲੇ ਸੀ, ਗੋਹਾ ਪਿੰਡ ਦਾ ਸੁੱਟ ਸੁੱਟ ਕੇ, ਨਗਰ ਦੀ ਗੁਲਾਮੀ ਕਰ ਕਰਕੇ ਬਹੁਤ ਵੱਡੇ ਜਿਗਰੇ ਨਾਲ ਬੱਚੇ ਪਾਲੇ ਸੀ, ਵਿਆਹੇ ਸੀ। ਹੁਣ ਬੱਚੇ ਮੇਰੇ ਦੋ ਸਾਲਾਂ ਦੇ ਵਿੱਚ ਨਸ਼ਾ ਕਰਕੇ ਫੱਟੀ ਪੋਚੀ ਗਈ ਆ। ਨਸ਼ਾ ਬਹੁਤ ਹੀ ਇਸ ਪਿੰਡ ਦੇ ਵਿੱਚ, ਕੋਈ ਲੜਾਈ ਝਗੜੇ ਨੂੰ ਵੀ ਪੁਲਿਸ ਦੇ ਜਾਓ ਤੇ ਆਉਂਦੀ ਨਹੀਂ, ਸਮੈਕ ਦੇ ਨਸ਼ੇ ਜਾਓ ਤਾਂ ਵੀ ਨਹੀਂ ਆਉਂਦੀ, ਕੋਈ ਸੁਣਾਈ ਨਹੀਂ ਇਹ ਦੁ- ਪਿੰਡ ਦੇ ਵਿੱਚ ਹੈਗੀ।
ਸਰਕਾਰਾਂ ਲੱਖੇ ਦਾਅਵੇ ਤੇ ਵਾਅਦੇ ਕਰਦੀਆਂ ਨੇ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕੀਤਾ ਜਾਵੇਗਾ, ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾਵੇਗਾ, ਪਰ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਕਿਸ ਤਰੀਕੇ ਨਾਲ ਨਸ਼ਾ ਪੰਜਾਬ ਦਾ ਇੱਕ ਇੱਕ ਪਰਿਵਾਰ ਅੱਜ ਖਾ ਰਿਹਾ ਹੈ। ਹੱਸਦੇ ਵਸਦੇ ਘਰ ਉਜੜ ਰਹੇ ਨੇ ਅਤੇ ਹੁਣ ਇਸ ਪਰਿਵਾਰ ਦੇ ਹਾਲਾਤ ਇਹ ਨੇ ਕਿ ਇਹਨਾਂ ਦੇ ਕੋਲ ਨੌਜਵਾਨ ਪੁੱਤ ਦਾ ਅੰਤਿਮ ਸੰਸਕਾਰ ਕਰਨ ਦੇ ਲਈ ਵੀ ਪੈਸੇ ਨਹੀਂ ਨੇ। ਇਸ ਦੇ ਲਈ ਵੀ ਲੋਕਾਂ ਨੂੰ ਗੁਹਾਰ ਲਗਾਈ ਜਾ ਰਹੀ ਹੈ।
ਨਸ਼ਾ, ਮੇਰੇ ਤਿੰਨੇ ਬੱਚੇ ਨਸ਼ੇ 'ਚ ਹੀ ਚਲੇ ਗਏ।
ਚਿੱਟਾ ਪੀਂਦੇ?
ਹਾਂਜੀ,
ਤੇ ਨਸ਼ਾ ਲਿਆਉਂਦੇ ਕਿੱਥੋਂ ਸੀ?
ਉਹਦਾ ਤੇ ਪਤਾ ਨਹੀਂ ਵੀਰ ਜੀ ਕਿੱਥੋਂ ਲਿਆਉਂਦੇ, ਕਿੱਥੋਂ ਨਹੀਂ ਲਿਆਉਂਦੇ। ਮੈਂ ਤੇ ਗੋਹਾ ਸੁੱਟਦੀ ਫਿਰਦੀ ਹਾਂ।
ਹੂੰ।
ਮੈਨੂੰ ਤੇ ਉਦੋਂ ਪਤਾ ਲੱਗਾ ਜਦੋਂ ਐਂਡ ਤੇ ਆ ਕੇ ਜ਼ਿਆਦਾ ਹੀ ਗਲ ਗੁਲ ਗਏ।
ਹੂੰ।
ਮੁੜ ਕੇ ਸੈਂਟਰ ਦੀ ਗੋਲੀ ਲਾ ਲਈ, ਸੈਂਟਰ ਦੀ ਗੋਲੀ ਨੇ ਤਮਾਮ ਹੀ ਗਾਲ ਦਿੱਤਾ।
ਹੂੰ।
ਇਹ ਵੀ ਗਲਿਆ ਪਿਆ, ਦੂਜੇ ਵੀ ਦੋ ਇੱਥੇ ਹੀ ਗਲ ਗੁਲ ਗਏ।
ਉਹ ਵੀ ਨਸ਼ਾ ਕਰਦੇ ਸੀ?
ਉਹ ਵੀ ਨਸ਼ਾ ਕਰਦੇ ਸੀ।
ਤੇ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਸੀ?
ਗੁਜ਼ਾਰਾ ਕਦੀ ਗੁਰਦੁਆਰਿਓਂ ਲਏ ਆ, ਸਰਗਾਣਾ ਸਾਹਿਬੋਂ, ਕਦੀ ਟਾਹਲੇ ਸਾਹਿਬੋਂ ਲਏ ਆ, ਕਦੀ ਦਰਬਾਰ ਸਾਹਿਬੋਂ ਲਏ ਆ, ਸ਼ਹੀਦਾਂ ਤੋਂ ਲਏ ਆ, ਕਦੀ ਆਪਣੇ ਗੋਹੇ ਵਾਲਿਆਂ ਕੋਲ ਦਸ ਦਸ ਵੀਹ ਵੀਹ ਮੰਗ ਕੇ ਰੋਟੀ ਪੂਰੀ ਕਰਦੀ ਹਾਂ।
ਹੂੰ। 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 ਹੂੰ।
ਆਸ ਨਹੀਂ ਸੀ ਤੱਕੀ, ਇਹ ਸੋਚਿਆ ਸੀ ਤੇ ਬਾਕੀ ਮੈਨੂੰ ਬਹੁਤ ਦੁਖੀ ਨੂੰ ਦੁਖੀ।
ਹੂੰ। ਪਰ ਪੁਲਿਸ ਵੀ ਤਾਂ ਕਹਿੰਦੀ ਛਾਪੇਮਾਰੀ ਕਰ ਰਹੇ ਜਿਹੜੇ ਨਸ਼ਾ ਵੇਚਦੇ ਫੜ।
ਕੋਈ ਛਾਪਾ ਨਹੀਂ ਵੱਜਦਾ ਇਹ ਪਿੰਡ 'ਚ, ਪੁਲਿਸ ਸਭ ਨਾਲ ਰਲੀ ਆ।
ਹੂੰ।
ਪੁਲਿਸ ਗੱਦਾਰੀ ਕਰਦੀ ਆ, ਪੈਸੇ ਲੈ ਜੇ ਤੇ ਜੇਬਾਂ ਭਰ ਲੈਂਦੀ ਆ।
ਹੂੰ। ਹੂੰ।
ਚੱਲ ਕੋਈ ਨਹੀਂ, ਸਭ ਗੱਦਾਰ ਆ। ਜੇ ਪੁਲਿਸ ਹੁੰਦੀ ਤੇ ਫਿਰ ਇੱਥੇ ਤੀਕਰ ਅਸੀਂ ਆਉਂਦੇ ਹੀ ਨਾ, ਘਰਾਂ ਦੇ ਘਰ ਖਾਲੀ ਨਾ ਹੁੰਦੇ।
ਹੂੰ। ਕਿੰਨਾ ਪਿੰਡ 'ਚ ਨਸ਼ਾ ਵਿਕ ਰਿਹਾ?
ਬਹੁਤ ਜ਼ਿਆਦਾ ਹੀ ਵਿਕਦਾ।
ਤੁਸੀਂ ਸੋਚਿਆ ਸੀ ਜਿਨ੍ਹਾਂ ਨੂੰ ਜਵਾਨ ਕੀਤਾ ਉਹ ਸਹਾਰਾ ਬਣਨਗੇ, ਪਰ ਉਹ ਤੇ ਨਸ਼ੇ ਕਰਕੇ।
ਹਾਂ, ਨਹੀਂ, ਉਹਨਾਂ ਸਹਾਰਾ ਨਹੀਂ ਦਿੱਤਾ। ਮੈਂ ਆਦਮੀ ਨਹੀਂ ਸੋਚਿਆ, ਮੇਰਾ ਪਰਿਵਾਰ ਗੁੱਸੇ ਹੁੰਦਾ ਸੀ, ਬੱਚੇ ਨਹੀਂ ਬਣਦੇ। ਮੈਂ ਨਹੀਂ ਬੱਚੇ ਛੱਡ ਕੇ ਨਹੀਂ ਮੁਲਕੋਂ ਮੈਂ ਜਾਣਾ, ਮੈਂ ਬੱਚਿਆਂ ਦੇ ਸਿਰ ਤੇ ਰੰਡ ਕੱਟੂੰਗੀ। ਬਾਕੀ ਅੱਜ ਮੈਨੂੰ ਬੱਚੇ ਸਾਰੇ ਜਵਾਬ ਦੇ ਗਏ ਵੀਰਾ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ, ਮਾਨ ਸਾਹਿਬ ਨੂੰ?
ਮੇਰੇ ਘਰ ਕੁੱਲਾ ਵੀ ਨਹੀਂ।
ਹੂੰ।
ਇੱਕ ਨਸ਼ਾ ਬੰਦ ਹੋਣਾ ਚਾਹੀਦਾ, ਇੱਕ ਜਿਹੜੇ ਮੇਰੇ ਵਰਗੇ ਦਾ ਕੁੱਲਾ ਨਹੀਂ ਹੈਗਾ ਉਹਦਾ ਕੁੱਲੇ ਵੀ ਪਾਉਣੇ ਚਾਹੀਦੇ ਆ। ਚਲੋ ਵਿਚਾਰਿਆਂ ਨੂੰ ਸਹਾਰਾ ਹੋ ਜੇ।
ਲੱਗਦਾ ਕਿ ਜਿਹੜਾ ਨਸ਼ਾ ਵਿਕ ਰਿਹਾ ਜੇ ਬੰਦ ਹੁੰਦਾ ਹੋਰ ਮਾਵਾਂ ਦੇ ਪੁੱਤ ਬਚ ਸਕਦੇ ਆ?
ਹਾਂ ਹਾਂ, ਉਹ ਮਾਵਾਂ ਦੇ ਪੁੱਤ ਜਿਹੜੇ ਆ, ਬਹੁਤ ਬਹੁਤ ਉਮਰਾਂ ਉਹਨਾਂ ਦੀਆਂ ਹੋਣ, ਸਾਰੇ ਪੁੱਤ ਹੀ ਗਿਣੀਦੇ ਆ। ਜੇ ਕੋਈ ਕਿਸੇ ਦਾ ਗਾਂਹ ਹੀ ਪੂਰ ਬਚਿਆ ਰਹੂਗਾ। ਮੇਰੇ ਘਰ ਵੀ ਦੋ ਆ, ਕਿਤੇ ਮੇਰੇ ਵੀ ਗਾਂਹ ਚੰਗੇ ਨਿਕਲਣ ਆਉਣਗੇ।
ਹੂੰ।
ਜੇ ਆਹ ਹਾਲਾਤ ਰਹੇ ਤੇ ਇਹਨਾਂ ਦੀ ਵੀ ਮੈਨੂੰ ਕੋਈ ਆਸ ਨਹੀਂ ਗੀ।
ਜਿਹੜੇ ਬੱਚੇ ਦੀ ਡੈਥ ਹੋਈ, ਕਿੰਨੇ ਬੱਚੇ ਉਹਦੇ?
ਉਹਦੇ ਤਿੰਨ ਬੱਚੇ ਆ, ਇੱਕ ਦੋ ਆ ਆ ਇੱਕ ਗਿਰਬ 'ਚ ਆ, ਦੋ ਮੈਂ ਅੱਗੇ ਮੇਟਰ ਬੱਚੀਆਂ ਪਾਲਣ ਡਈ ਆ।
ਹੂੰ। ਪਰ
ਬਹੁਤ ਜ਼ਿਆਦੀ ਮੇਰੀ ਘਰ ਦੀ ਹਾਲਤ ਵੇਖੋ ਜਾ ਕੇ, ਮੇਰੇ ਘਰ ਕੁੱਲਾ ਵੀ ਨਹੀਂ।
ਹੂੰ।
ਅੱਜ ਮੈਨੂੰ ਭੈਣ ਭਰਾਵਾਂ ਨੇ ਇਕੱਠਿਆਂ ਕਰਕੇ ਦਾਲ ਦਿੱਤੀ ਮੇਰੇ ਰਿਸ਼ਤੇਦਾਰਾਂ ਨੇ,
ਹੂੰ।
ਮੈਂ ਉਹਨੂੰ ਕੱਢਣ ਜੋਗੀ ਵੀ ਨਹੀਂ।
ਲੱਗਦਾ ਕਿ ਜਿਹੜੀ ਲਾਸ਼ ਉੱਦਾਂ ਪਈ ਹੈ ਜੀ,
ਅਜੇ ਪਈ ਆ, ਸੈਂਟਰ ਦੀ ਗੋਲੀ ਨਾਲ ਗਲਿਆ, ਵੇਖੋ ਕਿੱਦਾਂ ਗਲਿਆ।
ਕਿ ਸੰਸਕਾਰ ਵਾਸਤੇ ਪੈਸੇ ਤੱਕ ਨਹੀਂ ਹੈਗੇ।
ਪੈਸੇ ਨਹੀਂ ਹੈਗੇ।
Live Punjabi Tv ਦੇ ਲਈ ਵਿਸ਼ਾਲ ਸ਼ਰਮਾ ਦੀ ਰਿਪੋਰਟ।
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi Tv ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।